ਪੰਜਾਬ ਦੀ ਸਰਕਾਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਾਰ ਦੀ ਬੁਖਲਾਹਟ ਕਿਉਂਕਿ ਹਾਰ ਕੰਧ ਦੇ ਉੱਤੇ ਲਿਖੀ ਦਿਖ ਰਹੀ ਹੈ ਤੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਕਰ ਰਹੀ ਹੈ 13 ਤਰੀਕ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਉਹਰੇ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੂੰ ਬੜੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਹਰਮੀਤ ਸੰਧੂ ਉਹ ਆਪਦੇ ਜਿਹੜੇ ਚਹੇਤੇ ਅਫਸਰ ਨੇ ਆਪਦੇ ਜਿਹੜੇ ਘਰ ਦੇ ਮੈਂਬਰ ਨੇ ਜਿਹਦੇ ਚਾਹੇ ਤਾਂ ਡੀਐਸਪੀ ਜਗਜੀਤ ਸਿੰਘ ਹੋਵੇ ਡੀਐਸਪੀ ਸੁਖਬੀਰ ਸਿੰਘ ਹੋਵੇ ਜਿਹੜੇ 15-15 ਸਾਲ ਉਥੇ ਤਰਨ-ਤਰਨ ਦੇ ਵਿੱਚ ਹੀ ਐਸਐਚ ਹੋ ਰਹੇ ਨੇ ਤੇ ਮਾਡਲ ਕੋਡ ਆਫ ਕੰਡਕਟ ਕਹਿੰਦਾ ਹੈ ਕਿ ਜਿਹੜਾ ਅਫਸਰ 3 ਸਾਲ ਤੋਂ ਵੱਧ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ ਲੱਗਿਆ ਹੋਵੇ ਉਹ ਇਲੈਕਸ਼ਨ ਕਮਿਸ਼ਨ ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਉਹ ਉਸ ਏਰੀਏ ਦੇ ਵਿੱਚ ਨਹੀਂ ਲੱਗ ਸਕਦਾ ਪਰ ਇਹਨੇ ਹਰਮੀਤ ਸੰਧੂ ਸਾਹਿਬ ਨੇ ਆਪਣੇ ਉਹ ਚਹੇਤੇ ਅਫਸਰ ਲਾਏ ਉਹ ਧੱਕਾ ਕਰਨਾ ਸ਼ੁਰੂ ਕੀਤਾ ਤੇ ਉਹਦੇ ਹੁਣ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ। ਔਰ ਅੱਜ ਵੀ ਚੀਫ ਇਲੈਕਟੋਰਲ ਅਫਸਰ ਸਾਹਿਬ ਦੇ ਧਿਆਨ ਚ ਲਿਆਂਦਾ ਕਿ ਤਰਨਤਾਰਨ ਦੇ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਹੋ ਗਿਆ। ਜਿਹੜਾ ਵੀ ਨਵਾਂ ਪਰਚਾ ਦਰਜ ਹੁੰਦਾ ਹੈ ਤਰਨਤਾਰਨ ਦੇ ਵਿੱਚ ਉਹਦਾ ਕਾਲਮ ਖਾਲੀ ਛੱਡ ਕੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਨਾਮਿਨੇਟ ਕੀਤਾ ਜਾ ਰਿਹਾ ਔਰ 10 ਕੌਣ ਰਹੇ ਨੇ ਕਿਉਂਕਿ ਜਿਹੜੇ ਜਿਹੜੇ ਅਫਸਰ ਉੱਤੇ ਲੰਬਾ ਸਮਾਂ ਲੱਗੇ ਰਹੇ ਨੇ ਇਹੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਇਹ ਤਾਂ ਕਿਉਂਕਿ ਹਰਮੀਤ ਸੰਧੂ ਅਕਾਲੀ ਦਲ ਦੇ ਵਿੱਚ ਸੀ ਇਹ ਭਲੀ ਭਾਤੀ ਜਾਣਦੇ ਨੇ ਕਿ ਕਿਹੜਾ ਅਕਾਲੀ ਦਲ ਦਾ ਲੀਡਰ ਹੈ ਕਿਹੜਾ ਵਰਕਰ ਹੈ ਉਹਨਾਂ ਨੂੰ ਚੁੰਮ ਚੁੰਨ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਉਹਨਾਂ ਦੇ ਉੱਤੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਕੱਲ ਰਾਤ ਸਾਡੇ ਦੋਦੇ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਝੂਠਾ ਪਰਚਾ ਬਣਾਇਆ ਗਿਆ ਇਸੇ ਤਰੀਕੇ ਜਿਹੜੇ ਕੈਂਡੀਡੇਟ ਹੈ ਬੀਬੀ ਰੰਧਾਵਾ ਜੀ ਜਿਹੜੇ ਕਿ ਧਰਮੀ ਫੌਜੀਆ ਦੇ ਪਰਿਵਾਰ ਚੋਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਕਿੰਨਾ ਪਿਆਰ ਦੇ ਰਹੇ ਨੇ ਕੈਂਡੀਡੇਟ ਦੇ ਪੀਏ ਦੇ ਉੱਤੇ ਹੀ ਕੇਸ ਬਣਾਤਾ ਤੁਸੀਂ ਦੱਸੋ ਵੀ ਇਹ ਤੋਂ ਵੱਧ ਸਰਕਾਰ ਕੀ ਬਦਲਾਖੋਰੀ ਦੀ ਰਾਜਨੀਤੀ ਕਰੂ ਇਹ ਤੋਂ ਵੱਧ ਸਰਕਾਰ ਕੀ ਘਬਰਾਟ ਦੇ ਵਿੱਚ ਹੋਊ ਕਿ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈ ਉਹਨਾਂ ਦੇ ਪੀਏ ਦੇ ਉੱਤੇ ਝੂਠਾ ਮੁਕੱਦਮਾ ਬਣਾਇਆ ਜਾ ਰਿਹਾ ਔਰ ਇਸੇ ਤਰੀਕੇ ਅੰਮ੍ਰਿਤਸਰ ਤੋਂ ਇੱਕ ਲੜਕਾ ਜਿਹਦਾ ਕਿ ਅਸੀਂ ਅੱਜ ਚੀਫ ਇਲੈਕਟੋਰਲ ਆਫੀਸਰ ਸਾਹਿਬ ਨੂੰ ਦੱਸਿਆ ਉਹਦਾ ਨਾਂ ਹੈ ਪ੍ਰਭਜੀਤ ਪ੍ਰਭ ਜੀਤ ਦੀ ਇੱਕ ਗੱਡੀ ਹੈ ਫੋਰਚੂਨਰ ਆ ਉਹਦੀ ਪਰਮਿਸ਼ਨ ਵਾਸਤੇ ਅਸੀਂ ਅਪਲਾਈ ਕੀਤਾ 18 ਅਕਤੂਬਰ ਨੂੰ ਕਿ ਜੀ ਇਹ ਜਿਹੜੀ ਗੱਡੀ ਹੈ ਫੋਰਚੂਨਰ ਇਹ ਕੈਂਡੀਡੇਟ ਦੇ ਕਾਫਲੇ ਚ ਚੋਣ ਪ੍ਰਚਾਰ ਦੇ ਦੌਰਾਨ ਚੱਲੂਗੀ ਤੇ ਅੱਜ ਸੀਆਈਏ ਸਟਾਫ ਨੇ ਉਹਨੂੰ ਗੱਡੀ ਸਮੇਤ ਉਹਦੇ ਘਰੋਂ ਚੱਕ ਲਿਆ ਕੀ ਜਵਾਬ ਦੇਈ ਹੈ ਜੀ ਕਿ ਇਸ ਤਰੀਕੇ ਦੇ ਨਾਲ ਫ੍ਰੀ ਤੇ ਫੇਅਰ ਇਲੈਕਸ਼ਨ ਅਸੀਂ ਸਟੇਟ ਦੇ ਵਿੱਚ ਸੋਚ ਰਹੇ ਹਾਂ ਔਰ ਇਹੀ ਸਵਾਲ ਮੇਰਾ ਚੀਫ ਇਲੈਕਟਰਲ ਸਾਹਿਬ ਨੂੰ ਵੀ ਹੈ ਇਹਦੇ ਨਾਲੋਂ ਤਾਂ ਫੇਰ ਇੱਕ ਸਿੱਧਾ ਜਿਹਾ ਕੰਮ ਕਰੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਿਉਂਕਿ ਉਹਦੀ ਹਾਰ ਕੰਤ ਤੇ ਲਿਖੀ ਹੈ ਉਹ ਹਾਰਿਆ ਹੋਇਆ ਕੈਂਡੀਡੇਟ ਹੈ ਉਹਨੂੰ ਸਿੱਧਾ ਹੀ ਨਾਮਿਨੇਟ ਕਰ ਦਿਓ ਜੇ ਤੁਸੀਂ ਵਿਰੋਧੀ ਪਾਰਟੀਆਂ ਦੇ ਵਰਕਰਾਂ ਤੇ ਲੀਡਰਾਂ ਦੇ ਉੱਤੇ ਇਸੇ ਤਰੀਕੇ ਝੂਠੇ ਪਰਚੇ ਦਰਜ ਕਰਨੇ ਨੇ ਉਹਨਾਂ ਨੂੰ ਘਰੋਂ ਜਾ ਕੇ ਚੱਕਣਾ ਫਿਰ ਚੋਣ ਕਰਾਣ ਦਾ ਕੋਈ ਫਾਇਦਾ ਨਹੀਂ ਸੋ ਇਹ ਜਿਹੜੀ ਬੁਖਲਾਟ ਹੈ ਜਿਹੜੀ ਘਬਰਾਟ ਹੈ ਇਹ ਦੱਸਦੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਜੀ ਅਸੀਂ ਜੇ ਕੰਮ ਨਾ ਕਰਿਆ ਸਾਨੂੰ ਵੋਟਾਂ ਨਾ ਪਾਇਓ ਤੇ ਅੱਜ 4 ਸਾਲ ਬਾਅਦ ਆਮ ਆਦਮੀ ਪਾਰਟੀ ਦੇ ਹਾਲਾਤ ਨੇ ਕਿ ਹੁਣ ਘਰਾਂ 'ਚੋਂ ਅਕਾਲੀ ਦਲ ਦੇ ਬੰਦਿਆਂ ਨੂੰ ਪੁਲਿਸ ਚੱਕ-ਚੱਕ ਕੇ ਲਿਜਾ ਰਹੀ ਹੈ ਕਿੱਥੇ ਰੱਖਿਆ ਜਾ ਰਿਹਾ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਐਸੇ ਤਰੀਕੇ ਜਿਹੜਾ ਇੱਕ ਨਵਾਂ ਕੰਮ ਹੋਰ ਉੱਥੇ ਫੜਿਆ ਤੁਸੀਂ ਜਾਣਦੇ ਹੋਵੋਗੇ ਕਿ ਪਹਿਲਾਂ 57-51 ਕਰਦੇ ਹੁੰਦੇ ਸੀ ਹੁਣ ਉਹ BNS ਦੇ ਵਿੱਚ 126 ਤੇ 169 ਹੋ ਗਿਆ ਉਹਨਾਂ ਦੇ ਤਹਿਤ ਪਹਿਲਾਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ ਕਿ ਕਿਹੜੇ ਪਿੰਡ 'ਚ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਰੀ ਕਤਾਰ ਦੇ ਵਰਕਰ ਨੇ ਜੋ ਕਿ ਵੈਸੇ ਤਾਂ ਤਰਨ ਤਰਨ ਦੀ ਹਵਾਏ ਦੱਸਦੀ ਐ ਕਿ ਉਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿੱਤ ਵੱਲ ਵੱਧ ਰਿਹਾ ਐ ਇਸੇ ਕਰਕੇ ਸਰਕਾਰ ਇਹ ਸਾਰੇ ਹਤਕੰਡੇ ਆਪਣਾਰੀ ਐ ਉਹ ਲਿਸਟਾਂ ਤਿਆਰ ਕਰਕੇ ਆ ਅਸੀਂ ਅੱਜ ਦੱਸਿਆ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਨੂੰ ਨੋਟਿਸ ਕੱਟੇ ਜਾ ਰਹੇ ਨੇ 751 ਜਿਹਨੂੰ ਆਪਾਂ ਕਹਿੰਦੇ ਆ 126 169 ਬੀਐਨ ਹਸਤੇ ਕਿ ਜੀ 28 ਅਕਤੂਬਰ ਨੂੰ ਜਾ ਕੇ ਐਸਡੀਐਮ ਸਾਹਿਬ ਦੇ ਸਾਹਮਣੇ ਪੇਸ਼ ਹੋ ਕਿਹੜਾ ਅਮਨੋ ਅਮਾਨ ਨੂੰ ਖਤਰਾ ਹੋ ਗਿਆ ਜੀ ਉੱਥੇ ਔਰ ਮੈਂ ਇਹੀ ਚੀਫ ਇਲੈਕਟੋਰਲ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਕੋਈ ਅਰਜੈਂਸੀ ਤਾਂ ਹੈ ਨਹੀਂ ਇਹ ਨੋਟਿਸ ਜਿਹੜੇ 28 ਅਕਤੂਬਰ ਵਾਸਤੇ ਬੁਲਾਇਆ ਜਾ ਰਿਹਾ ਹੈ ਇਹਦਾ ਸਿੱਧਾ ਜਿਹਾ ਕਾਰਨ ਹੈ ਕਿ ਤੁਸੀਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਉੱਥੇ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਹੋ ਤੇ ਮੈਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਉਥੇ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮਿਤ ਸੰਧੂ ਨੂੰ ਮੈਂ ਸਦਾ ਪੁੱਛਦਾ ਕਿ ਐਦਾਂ ਡਰਾ ਲੋਗੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰੀਕੇ ਦੇ ਨਾਲ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ ਬੜੇ ਉਰੇ ਲੋਕਾਂ ਨੇ ਉਰੇ ਇੰਦਰਾ ਗਾਂਧੀ ਤੱਕ ਨੇ ਐਮਰਜੈਂਸੀਆਂ ਲਾ ਲੀਆਂ ਜੋਰ ਲਾ ਲਿਆ ਇਹ ਸੀਨਿਆਂ ਚ ਗੋਲੀ ਖਾਣ ਵਾਲੀ ਜਥੇਬੰਦੀ ਹੈ ਸੋ ਜੇ ਕਿਸੇ ਦੇ ਮਨ ਦੇ ਵਿੱਚ ਇਹ ਵਹਿਮ ਹੋਵੇ ਕਿ ਆ ਜਿਹੜੇ ਤੁਸੀਂ ਇਹ ਨੋਟਿਸ ਭੇਜ-ਭੇਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਨੂੰ ਡਰਾ ਲੋਗੇ ਜੇ ਉਹਨਾਂ ਨੂੰ ਘਰੋਂ ਚੱਕ ਕੇ ਸ਼੍ਰੋਮਣੀ ਅਕਾਲੀ ਦਲ ਦਾ ਮਨੋਬਲ ਤੋੜ ਦੇਉਂਗੇ ਇਹਦੇ ਨਾਲ ਜਿਹੜੀ ਤੁਹਾਡੀ ਹਾਰ ਹੈ ਇਹ ਜਿਹੜੀ ਉਹ ਵੋਟਾਂ ਦੀ ਉਥੇ ਵੋਟਾਂ ਪੈਣੀਆਂ ਨੇ ਇਹ ਐਸੇ ਜ਼ਬਰ ਜ਼ੁਲਮ ਦੇ ਵਿਰੁੱਧ ਪੈਣੀਆਂ ਨੇ ਇਹ ਐਸੇ ਸਰਕਾਰੀ ਤੱਕੇਸ਼ਾਈ ਦੇ ਵਿਰੁੱਧ ਪੈਣੀਆਂ ਨੇ ਇਹਹੀ ਸਰਕਾਰ ਦੇ ਫੇਲੀਅਰ ਵਿਰੁੱਧ ਪੈਣੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ ਸਾਰਾ ਹਲਕਾ ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਔਰ ਮੈਂ ਚੀਫ ਇਲੈਕਟੋਰਲ ਸਾਹਿਬ ਨੂੰ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿ ਕੇ ਆਇਆ ਕਿ ਇਹ ਜਿਹੜੇ ਦੋ ਬੰਦੇ ਨੇ ਡੀਐਸਪੀ ਜਗਜੀਤ ਸਿੰਘ ਤੇ ਡੀਐਸਪੀ ਸੁਖਬੀਰ ਸਿੰਘ ਇਹਨਾਂ ਨੂੰ ਫੌਰਨ ਉਥੋਂ ਬਦਲਿਆ ਜਾਵੇ ਨਹੀਂ ਸ਼੍ਰੋਮਣੀ ਅਕਾਲੀ ਦਲ ਔਰ ਤਰਨਤਾਰਨ ਦੀ ਸਮੁੱਚੀ ਜਥੇਬੰਦੀ ਫਿਰ ਅਸੀਂ ਧਰਨੇ ਲਾਵਾਂਗੇ ਜੇ ਇਹ ਦੋ ਅਫਸਰ ਉਥੇ ਇਸੇ ਤਰੀਕੇ ਧੱਕੇਸ਼ਾਹੀ ਕਰਨਗੇ ਔਰ ਨਾਲ ਹੀ ਤਰਨਤਾਰਨ ਦੇ ਜਿਹੜੇ ਐਸਐਸਪੀ ਹੈ ਮੈਡਮ ਰਵਜੋਤ कौर ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਆਈਪੀਐਸ ਅਫਸਰ ਹੋ ਤੁਹਾਡੇ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਤੇ ਇੱਕ ਆਈਪੀਐਸ ਅਫਸਰ ਤੇ ਹੁੰਦੇ ਅਗਰ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਤੁਸੀਂ ਖੁੱਲੀ ਛੁੱਟ ਦਿੱਤੀ ਹੈ ਕਿ ਝੂਠੇ ਪਰਚੇ ਦਰਜ ਕਰ ਦਿਓ ਤੁਸੀਂ ਜਿਹੜੇ ਪਰਮਿਸ਼ਨਾਂ ਬੰਦੇ ਮੰਗ ਰਹੇ ਨੇ ਕਿ ਅਸੀਂ ਗੱਡੀਆਂ ਅਕਾਲੀ ਦਲ ਦੇ ਕੈਂਡੀਡੇਟ ਦੇ ਨਾਲ ਚਲਾਉਣੀਆਂ ਨੇ ਉਹ ਗੱਡੀਆਂ ਵਾਲੇ ਬੰਦਿਆਂ ਨੂੰ ਗੱਡੀਆਂ ਸਮੇਤ ਘਰੋਂ ਚੱਕਣ ਦੀ ਇਜਾਜ਼ਤ ਦੇ ਰਹੇ ਹੋ ਤਾਂ ਅੱਜ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਇਹ ਕਾਪੀ ਭੇਜੀ ਹੈ ਕਿ ਚਾਹੇ ਉੱਥੇ ਦੇ ਐਸਐਸਪੀ ਹੋਣ ਚਾਹੇ ਦੋ ਡੀਐਸਪੀ ਹੋਣ ਅਗਰ ਤਰਨ ਤਰਨ ਦੇ ਵਿੱਚ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣੀ ਹੈ ਤਾਂ ਇਹਨਾਂ ਨੂੰ ਬਦਲਣਾ ਬੇਹੱਦ ਜ਼ਰੂਰੀ ਹੈ ਕਿਉਂਕਿ ਇਹ ਲੋਕ ਜਿੱਥੇ ਉੱਤੇ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ ਉੱਥੇ ਮਾਡਲ ਕੋਡ ਆਫ ਕੰਡਕਟ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਇਹ ਤਾਂ ਉਹਦੀਆਂ ਵੀ ਧਜੀਆਂ ਨੇ ਕਿ ਜੀ ਜਿਹੜਾ ਬੰਦਾ ਦਾਇਰੇ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰ ਰਿਹਾ ਤੁਸੀਂ ਚੋਣ ਪ੍ਰਚਾਰ ਵੀ ਨਹੀਂ ਕਰਨਦੇ ਰੇ ਸੋ ਇਹ ਸਾਰੀਆਂ ਗੱਲਾਂ ਅਸੀਂ ਚੀਫ ਇਲੈਕਟਰਲ ਸਾਹਿਬ ਨੂੰ ਦੱਸੀਆਂ ਨੇ ਔਰ ਉਹ ਖੁਦ ਮੈਂ ਦੇਖਿਆ ਕਿ ਅੱਜ ਉਹ ਵੀ ਚਿੰਤਤ ਮਹਿਸੂਸ ਕਰ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਮੈਂ ਹੁਣੀ ਡੀਸੀ ਨਾਲ ਐਸਐਸਪੀ ਨਾਲ ਗੱਲ ਕਰਦਾ ਪਰ ਅਸੀਂ ਬੜਾ ਸਪਸ਼ਟ ਤੌਰ ਤੇ ਮੰਗ ਕਰਦੇ ਹਾਂ ਕਿ ਤਿੰਨੇ ਅਫਸਰ ਤਰਨਤਾਰਨ ਚੋ ਬਦਲੇ ਜਾਣ ਔਰ ਚੀਫ ਇਲੈਕਟਰਲ ਸਾਹਿਬ ਆਪਣੇ ਦਫਤਰ ਚੋਂ ਆਪਣਾ ਸਟਾਫ ਤਾਇਨਾਤ ਕਰਨ ਔਰ ਇਹ ਜਿਹੜੀਆਂ ਇਹ 57 ਦੇ ਨੋਟਿਸ ਨੇ ਤਾਂ ਫੌਰਨ ਸਟੇ ਕਰੋ ਇਹਨਾਂ ਦੀ ਕੀ ਦੱਸੋ ਜੀ ਅਰਜੈਂਸੀ ਹੈ 13 ਤਰੀਕ ਤੋਂ ਬਾਅਦ ਬੁਲਾ ਲਿਓ ਸਾਰਾ ਅਕਾਲੀ ਦਲ ਪੇਸ਼ ਹੋ ਜਾਊਗਾ ਔਰ ਇਹ ਜਿਹੜੇ ਝੂਠੇ ਪਰਚੇ ਨੇ ਇਹਨਾਂ ਦੀ ਜਾਂਚ ਕਰੋ ਔਰ ਕੋਈ ਵੀ ਕੋਰਸਿਵ ਐਕਸ਼ਨ ਨਹੀਂ ਫਿਰ ਕੋਰਟ ਜਾਣਾ ਪਊਗਾ ਅਗਰ ੱੱਕੇ ਨਾਲ ਲੋਕਾਂ ਦੇ ਘਰੇ ਰੇਡ ਕਰੋਗੇ ਸੋ ਅਗਰ ਫ੍ਰੀ ਤੇ ਫਿਰ ਇਲੈਕਸ਼ਨ ਕਰਾਉਣੀ ਹੈ ਤਾਂ ਫਿਰ ਇਹ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਹੋਊਗੀ ਤੇ ਅਫਸਰ ਧਿਆਨ ਰੱਖਣ ਕਿਉਂਕਿ ਅੱਜ ਇਹ 10 ਦਿਨ ਦਾ ਤੱਕ ਹੈ ਮੈਂ ਬਹੁਤ ਸਪਸ਼ਟ ਤੌਰ ਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਤੇ ਸ਼ਰੋਮਣੀ ਅਕਾਲੀ ਦਲ ਵੱਲੋਂ ਅਫਸਰਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਇਹ 10 ਦਿਨਾਂ ਦਾ ਤੱਕ ਹੈ ਇਹ ਅਦਾਲਤਾਂ ਦੇ ਵਿੱਚ ਜਾਊਗਾ ਫਿਰ ਭੁਗਤਨੀਆ ਉਹੀ ਅਫਸਰਾਂ ਨੂੰ ਪਹਿਣਗੀਆਂ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਢੋਂਗੇ ਜਿਵੇਂ ਪਹਿਲਾਂ ਵੀ ਤੁਸੀਂ ਜਾ ਕੇ ਆਇ ਸੀ ਜੇ ਪਹਿਲਾਂ ਹੀ ਐਕਸ਼ਨ ਹੁੰਦਾ ਸ਼ਾਇਦ ਇਹ ਰੌਬਤ ਥਾਉਂ ਅੱਜ ਤਾਂ ਸਬੂਤਾਂ ਸਮੇਤ ਦਿਖਾ ਕੇ ਆਏ ਜੀ ਔਰ ਮੈਂ ਕਹਿ ਕੇ ਆਇਆ ਕਿ 13 ਤਰੀਕ ਨੂੰ ਹੀ ਅਗਰ ਐਕਸ਼ਨ ਲਿਆ ਜਾਂਦਾ ਦੇਖੋ ਇੱਕ ਗੱਲ ਸਪਸ਼ਟ ਹੈ ਕਿ ਜੇ ਝੇਤੇ ਅਫਸਰਾਂ ਨੂੰ ਲਾਉਣਾ ਹੈ ਤਾਂ ਝੇਤੇ ਅਫਸਰਾਂ ਨੂੰ ਲਾਉਣ ਦਾ ਕਾਰਨ ਸੀ ਕਿ ਉਹਨਾਂ ਤੋਂ ਤੱਕਾ ਕਰਾਉਣਾ ਸੀ ਉਹਨਾਂ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ ਅੱਜ ਵੀ ਇਲੈਕਸ਼ਨ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਅੱਜ ਵੀ ਐਕਸ਼ਨ ਲੈ ਕੇ ਇਹਨਾਂ ਨੂੰ ਤੁਰੰਤ ਉੱਥੋਂ ਬਦਲਣਾ ਚਾਹੀਦਾ ਹੈ ਕਿਉਂਕਿ ਜੇ ਅੱਜ ਵੀ ਨਾ ਇਹ ਬਦਲੇਗੇ ਤਰਨ-ਤਾਰਨ ਦੇ ਵਿੱਚ ਇਹ ਜਿਹੜਾ ਫ੍ਰੀ ਤੇ ਫਿਰ ਇਲੈਕਸ਼ਨ ਪ੍ਰੋਸੈਸ ਹੈ ਉਹਦਾ ਗਲਾ ਇਹ ਅਫਸਰਾਂ ਨੇ ਕੋਟ ਦੇਣਾ ਤੇ ਉਹਦੇ ਜਿਹੜੇ ਨਤੀਜੇ ਨੇ ਉਹਦੇ ਜਿਹੜੇ ਸਿੱਟੇ ਨੇ ਉਹ ਫਿਰ ਬੇहद ਭਿਆੰਕਰ ਨਿਕਲਣਗੇ ਇੱਕ ਗੱਲ ਹੋਰ ਸਾਹਮਣੇ ਆਈ ਹੈ ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਦਾ ਮਾਮਲਾ ਸਾਹਮਣੇ ਆ ਰਿਹਾ ਲਗਾਤਾਰ ਉਹਨੂੰ ਟੁਕਰਾਇਆ ਜਾ ਰਿਹਾ ਕਿਸੇ ਕਿਰੋਂ ਸਾਰੇ ਬਾਬੂ ਦੇਖੋ ਬੇहद ਮੰਦ ਭਾਗੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਜਦੋਂ ਗੱਲ ਹੋਣੀ ਚਾਹੀਦੀ ਹੈ ਲਾਅ ਐਂਡ ਆਰਡਰ ਤੇ ਅੱਜ ਪੰਜਾਬ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ ਕਰਜ਼ੇ ਤੇ ਸਰਕਾਰ ਦੇ ਫੋਕੇ ਝੂਠੇ ਵਾਅਦਿਆਂ ਤੇ ਮਿਸ ਮੈਨੇਜਮੈਂਟ ਤੇ ਗੱਲ ਕਰਨੀ ਪੈ ਰਹੀ ਹੈ ਮੁੱਖ ਮੰਤਰੀ ਦੀ ਉਸ ਵੀਡੀਓ ਤੇ ਜਿਹੜੀ ਕੈਨੇਡਾ ਤੋਂ ਬੈਠੇ ਇੱਕ ਜਗਮਨ ਸਮਰੇ ਨੇ ਆਪਣੇ ਪੇਜ ਤੇ ਪਾਈ ਹੈ ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ ਕਹਿੰਦੇ ਜੀ ਫੇਕ ਹੈ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਆਮ ਆਦਮੀ ਪਾਰਟੀ ਨੇ ਉਸ ਵੀਡੀਓ ਤੇ ਕਰਤੀਆਂ ਮੈਂ ਹੈਰਾਨ ਆ ਮੈਂ ਸਵਾਲ ਕਰਦਾ ਕਿ ਭਾਈ ਜੇ ਫੇਕ ਹੈ ਤਾਂ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰ ਇਹਨਾਂ ਬੈਕਫੁੱਟ ਤੇ ਕਿਉਂ ਹੈ ਔਰ ਇਹਦੀ ਇੰਡੀਪੈਂਡੈਂਟ ਜਾਂਚ ਹੋਣੀ ਬਹੁਤ ਜ਼ਰੂਰੀ ਹੈ ਦੇਖੋ ਅੱਜ ਗੱਲ ਕੱਲੀ ਭਗਵੰਤ ਮਾਨ ਸਾਹਿਬ ਦੀ ਨਹੀਂ ਸਾਡੇ ਸਿਆਸੀ ਵਖਰੇਵੇਂ ਹੋ ਸਕਦੇ ਨੇ ਾਰੇ ਪੰਜਾਬ ਦੇ ਮੁੱਖ ਮੰਤਰੀ ਦੀ ਚਿਹਰ ਦੀ ਉਹਦੀ ਕ੍ਰੈਡੀਬਿਲਟੀ ਦੀ ਗੱਲ ਐ ਸੋ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕਿਉਂਕਿ ਬੰਦਾ ਪੰਜਾਬ ਤੋਂ ਬਾਹਰ ਬੈਠਾ ਹੈ ਬੰਦਾ ਦੇਸ਼ ਤੋਂ ਬਾਹਰ ਬੈਠਾ ਹੈ ਸੋ ਚਾਹੇ सीबीआई ਹੋਵੇ ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੋਵੇ ਉਹਨਾਂ ਨੂੰ ਇਹਦੀ ਜਾਂਚ ਦੇ ਵਿੱਚ ਇਨਵੋਲ ਕਰਕੇ ਇਹ ਵੀਡੀਓ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਜੇ ਮੁੱਖ ਮੰਤਰੀ ਵਿਕਟਮ ਹੈ ਮੁੱਖ ਮੰਤਰੀ ਨੂੰ ਵੀ ਇਨਸਾਫ ਮਿਲੇ ਪਰ ਹਾਂ ਜਿਹੜੇ ਤਿੰਨ ਪ੍ਰੈਸ ਕਾਨਫਰੰਸਾਂ ਕੱਲ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਕੀਤੀਆਂ ਨੇ ਮੈਂ ਪੁੱਛਣਾ ਚਾਹੁੰਦਾ ਹੈ ਕਿ ਮੈਂ ਕੈਨੇਡਾ ਤੋਂ ਪਤਾ ਕੀਤਾ ਪੰਜ ਸੱਤ ਬੰਦਿਆਂ ਨੂੰ ਫੋਨ ਕੀਤੇ ਤਾਂ ਹੀ ਪਤਾ ਲੱਗਿਆ ਵੀ ਇਹ ਤਾਂ ਆਮ ਆਦਮੀ ਪਾਰਟੀ ਦਾ ਆਪਣਾ ਬੰਦਾ ਹੈ ਜਿਨੇ ਵੀਡੀਓ ਪਾਈ ਹੈ ਸੋ ਜੇ ਆਮ ਆਦਮੀ ਪਾਰਟੀ ਦਾ ਬੰਦਾ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਰਾਪਤੇ ਦੇ ਵਿੱਚ ਸੀਗਾ ਇਹਦੇ ਕੋਲ ਜਾ ਕੇ ਠਹਿਰਦੇ ਸੀ ਤਾਂ ਫਿਰ ਇਹ ਹੋਰ ਵੀ ਵੱਡੇ ਸ਼ੰਕੇ ਨੇ ਹੋਰ ਵੀ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਾਣਨ ਦਾ ਪੰਜਾਬ ਦੇ ਹਰ ਇੱਕ ਵਸਿੰਦੇ ਨੂੰ ਹੱਕ ਹੈ ਤੇ ਇਹਦੇ ਜਵਾਬ ਪੰਜਾਬ ਨੂੰ ਮਿਲਨੇ ਚਾਹੀਦੇ ਨੇ ਵੀਡੀਓ ਦੀ ਸੱਚਾਈ ਹੋਣੀ ਚਾਹੀਦੀ ਹੈ ਔਰ ਇਹਦੀ ਗੰਭੀਰ ਜਾਂਚ ਹੋਣੀ ਚਾਹੀਦੀ ਹੈ ਫੋਰੈਂਸਿਕ ਜਾਂਚ ਹੁੰਦੀ ਆ ਲਗਾ ਸਾਰਾ ਕਲੀਅਰ ਹੋ ਜਾਊਗਾ ਜੇ ਆਪ ਸਰਕਾਰ ਕਰਾ ਲਵੇ ਉਹ ਜਲਦੀ ਦੇਖੋ ਜ਼ਿੰਮੇਵਾਰੀ ਮੈਂ ਫੇਰ ਦੁਬਾਰਾ ਕਹਿਣਾ ਕਿ ਗੱਲ ਅੱਜ ਵਿਅਕਤੀ ਵਿਸ਼ੇਸ਼ ਦੀ ਨਹੀਂ ਗੱਲ ਚੇਰ ਦੀ ਹੈ ਔਰ ਸਾਰਾ ਪੰਜਾਬ ਇਹ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਤੇ ਚੇਰ ਦੇ ਉੱਤੇ ਜੇ ਕੋਈ ਗੱਲ ਆ ਰਹੀ ਹੈ ਉਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਤੇ ਉਹਦੀ ਜਾਂਚ ਕਰਕੇ ਲੋਕਾਂ ਨੂੰ ਸੱਚ ਪਤਾ ਲੱਗਣਾ ਚਾਹੀਦਾ ਹੈ